ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਝੋਨੇ ਦੀ ਲੁਆਈ ਦੀ ਸਮਾਪਤੀ ਹੋ ਗਈ, ਬਸ ਆਖਰੀ ਰਾਊਂਡ ਤੇ ਆ, ਡਟੇ ਪਏ ਆ ਬੰਦੇ। ਸਭ ਲਾਤਾ, ਝੋਨਾ ਹੀ ਝੋਨਾ। ਮੈਂ ਇੱਕ ਗੱਲ ਦੇਖੀ ਆ ਬਈ ਕੱਦੂ ਚਾਹੇ ਜੋ ਮਰਜ਼ੀ ਕਰ ਲਓ, ਜਿੰਨਾ ਰੋਟਾਵੇਟਰ ਨਾਲ ਵਧੀਆ ਹੁੰਦਾ ਨਾ ਕੱਦੂ, ਇੰਨਾ ਨਹੀਂ ਵਧੀਆ ਹੋਰ ਕਿਸੇ ਨਾਲ ਹੁੰਦਾ। ਤੇ ਆਹ ਨਾਲ ਦੇ ਖੇਤ ਦੇ ਵਿੱਚ ਅਸੀਂ ਕਮਾਦ ਦੇ ਵਿੱਚ ਪਾਪੂਲਰ ਬੀਜਿਆ ਸੀ। ਦੇਖੋ ਕਿਹੋ ਜਿਹੀ ਸੋਹਣੀ ਫਸਲ ਆ। ਦੇਖੋ, ਸੋਹਣੀ ਫਸਲ ਆ ਨਾ। ਦੇਖੋ, ਬੂਟੇ ਵੀ ਬਹੁਤ ਵਧੀਆ ਤੇ ਕਮਾਦ ਵੀ ਬਹੁਤ ਸੋਹਣਾ ਆ। ਤੇ ਆਹ ਝੋਨੇ ਦਾ ਪਨੀਰੀ ਵਾਲਾ ਵੀ ਖੱਤਾ ਕੱਦੂ ਕਰ ਦਿੱਤਾ, ਇੰਨੀ ਪਨੀਰੀ ਬਚ ਗਈ। ਪਨੀਰੀ ਨੇ ਐਤਕੀਂ ਝਾੜ ਬਹੁਤ ਦਿੱਤਾ, ਐਤਕੀਂ ਬੀਜੀ ਬਹੁਤ ਵਧੀਆ ਤਰੀਕੇ ਨਾਲ ਸੀ। ਤੇ ਬਸ ਆਹ ਆਖਰੀ ਖੇਤ ਦੀ ਇਹਦੇ ਵਿੱਚ ਪਟਾਈ ਹੋਣੀ ਆ, ਬਾਕੀ ਸਭ ਪਨੀਰੀ ਮੇਰੇ ਖਿਆਲ ਆ ਵੀ ਘੱਟੋ ਘੱਟ 7-8 ਖੇਤਾਂ ਦੀ ਬਚੀ ਹੋਣੀ ਆ। ਆਹ ਦੇਖੋ, 8-10 ਖੇਤ ਤਾਂ ਲੱਗਣਗੇ ਮੇਰੇ ਹਿਸਾਬ ਨਾਲ। ਬਾਕੀ ਹਾਂ, ਕੱਦੂ ਜਿੰਨਾ ਰੋਟਾਵੇਟਰ ਨਾਲ ਵਧੀਆ ਹੁੰਦਾ ਨਾ, ਓਨਾ ਹੋਰ ਕਿਸੇ ਨਾਲ ਨਹੀਂ ਹੁੰਦਾ। ਤੇ ਇੱਕ 4x4 tractor ਤੇ ਪਿੱਛੇ ਰੋਟਾਵੇਟਰ, ਤੇ ਨਾ ਕੋਈ ਫਸਣ ਦਾ ਡਰ ਆ ਤੇ ਨਾ ਕੋਈ ਤਲੀ ਪੈਣ ਦਾ ਡਰ ਆ, ਫਿਰ ਕੋਈ ਪਾਣੀ ਵੀ ਸੁੱਕਦਾ ਨਹੀਂ, ਐਨ ਬਿਲਕੁਲ ਜਿਹਨੂੰ ਪੰਜਾਬੀ 'ਚ ਕਹਿੰਦੇ ਮਲਾਈ ਕਰ ਦਿੰਦਾ। ਬਸ ਆਹ ਦੋ ਖੱਤੇ ਲੱਗਣ ਵਾਲੇ ਰਹਿ ਗਏ। ਦੇਖੋ, ਉਹ ਖੱਤਾ ਲਾ ਰਹੇ ਆ ਬੰਦੇ ਤੇ ਬਸ ਇੰਨਾ ਕੁ ਰਹਿ ਗਿਆ ਤੇ ਦੋ ਖੱਤੇ ਆਇਆ ਤੇ ਝੋਨੇ ਦੀ ਲੁਆਈ ਦਾ ਕੰਮ ਸਮਾਪਤ ਹੋ ਗਿਆ। ਉਹ ਜਿੱਥੇ ਤਾਈਂ ਤੁਹਾਡੀ ਨਿਗਾਹ ਜਾਂਦੀ ਹੈ ਨਾ, ਸਭ ਝੋਨਾ ਹੀ ਝੋਨਾ ਆ। ਇੱਕ ਉਹ ਮੋਟਰ ਆ, ਇੱਕ ਆ ਮੈਂ ਜਿੱਥੇ ਖੜ੍ਹਾ ਆ, ਇਹ ਮੋਟਰ ਆ। ਤਿੰਨ ਮੋਟਰਾਂ ਤੇ ਆ ਇਹ ਝੋਨਾ। ਆਹ ਬਿਲਕੁਲ GT road Tanda Hoshiarpur ਪੈਂਦਾ। ਇਹ ਬਿਲਕੁਲ ਰੋਡ ਦੇ ਉੱਪਰ ਆ, ਟਾਂਡਾ ਹੁਸ਼ਿਆਰਪੁਰ GT road ਦੇ ਉੱਪਰ ਆ ਇਹ ਖੇਤ। ਤੇ ਵਾਹਿਗੁਰੂ ਦਾ ਕਿਰਪਾ ਦੇ ਨਾਲ ਸਭ ਅੱਜ ਝੋਨੇ ਦੀ ਲੁਆਈ ਦੀ ਸਮਾਪਤੀ ਹੋ ਗਈ। ਮੋਰਚਾ ਫਤਿਹ ਹੋ ਗਿਆ ਪੰਜਾਬੀਆਂ ਦਾ। ਬਸ ਆਹ ਪਨੀਰੀ ਵਾਲਾ ਖੱਤਾ ਇਹ ਵੀ ਕਰ ਦਿੱਤਾ। ਤੇ ਬਾਕੀ ਇੱਕ ਗੱਲ ਆ ਵੀ ਬੱਤੀ ਬਹੁਤ ਆ ਰਹੀ ਆ। ਆਮ ਆਦਮੀ ਪਾਰਟੀ ਨੇ ਲੇਖਾ ਹੀ ਤੋੜਿਆ ਯਾਰ, ਇੰਨੀ ਬੱਤੀ ਮੇਰੀ ਥਰੂ ਲਾਈਫ 'ਚ ਨਹੀਂ ਕਦੀ ਆਈ, ਇੰਨੀ ਬੱਤੀ ਨਹੀਂ ਮੈਂ ਦੇਖੀ। ਇਹ ਮੋਟਰ ਦੇ ਦੋ ਅੰਬ ਬੀਜੇ ਵਾ, ਬੜੇ ਅੰਬ ਲੱਗਦੇ ਆ। ਹੁਣ ਕਿ ਤੋੜ ਲਏ, ਪਰ ਫੇਰ ਵੀ ਹੱਲੇ ਕਾਫੀ ਆ, ਕਾਫੀ ਆ। ਦੇਖੋ, ਮੋਟਰਾਂ ਤੇ ਨਾ ਸਾਨੂੰ ਇੱਕ ਇੱਕ ਦੋ ਦੋ ਫਰੂਟ ਦੇ ਦਰਖਤ ਬੀਜਣੇ ਚਾਹੀਦੇ ਆ। ਆਪਾਂ ਇੱਥੇ ਇੱਕ ਜਾਮਣ ਬੀਜੀ ਹੋਆ, ਦੋ ਅੰਬ ਦੇ ਦਰਖਤ ਬੀਜੇ ਵਾ। ਆਹ ਜਾਮਣ, ਜਾਮਣ ਵੀ ਬਹੁਤ ਲੱਗੀ ਆ, ਜਾਮਣ ਵੀ ਬਹੁਤ ਲੱਗੀ ਆ। ਠੀਕ ਹੈ ਜੀ, ਇੰਨਾ ਹੀ ਕਹਿੰਦਾ ਸਮਾਪਤੀ ਕਰਦਾ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ੇ। ਧੰਨਵਾਦ ਤੁਹਾਡਾ ਜੀ, ਸ਼ੁਕਰੀਆ।